ਅੱਜ ਆਪਾਂ ਲੈ ਕੇ ਆਏ post office job requirement 2024। ਇਹਦੇ ਵਿੱਚ ਮੇਲ ਫੀਮੇਲ ਦੋਨੋਂ ਅਪਲਾਈ ਕਰ ਸਕਦੇ ਨੇ। ਕੈਂਡੀਡੇਟ ਜੋ ਫੀਸ ਹੋਵੇਗੀ, ਜਨਰਲ, OBC, EWS ਦੀ 100 ਰੁਪਈਆ, SC, ST ਤੇ ਅਦਰ ਰਿਜ਼ਰਵ ਕੈਂਡੀਡੇਟ ਨਿਲ ਹੋਏਗੀ। ਜੋ ਪੋਸਟ ਡਿਟੇਲ ਹੈ, ਉਹ MTS postman ਤੇ ਮੇਲ ਗਾਰਡ ਦੀ, MTS multitasking staff ਤੇ ਸੈਲਰੀ ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਪੋਸਟ ਵਾਈਜ਼ ਕੁਆਲੀਫਿਕੇਸ਼ਨ ਹੋ ਰਹੇਗੀ, ਉਹ 10th ਵਿੱਚ ਪਲੱਸ 2, MTS plus 2 ਰਹੇਗੀ, ਦੂਸਰਾ 10th ਰਹੇਗੀ। ਸਿਲੈਕਸ਼ਨ ਪ੍ਰੋਸੈਸ ਤੁਸੀਂ ਦੇਖ ਸਕਦੇ ਹੋ ਸਾਰੀਆਂ ਹੈ। ਏਜ ਲਿਮਟ 37, 18 ਤੋਂ 37 ਸਾਲ ਹੈ ਤੇ ਏਜ ਰਿਲੈਕਸੇਸ਼ਨ ਵੀ ਤੁਸੀਂ ਦੇਖ ਸਕਦੇ ਹੋ, ਨਾਲ ਨਾਲ ਚੱਲ ਰਹੀ ਹੈ ਵੀਡੀਓ, ਇਸ ਨੂੰ ਸਲੋ ਕਰਕੇ ਤੁਸੀਂ ਚੈੱਕ ਕਰ ਸਕਦੇ ਹੋ। ਤੇ ਜੋ ਅਪਲਾਈ ਆਨਲਾਈਨ ਪ੍ਰੋਸੈਸ ਹੈ, ਉਹ ਤੁਹਾਨੂੰ ਅੱਗੇ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ ਕਿਸ ਤਰ੍ਹਾਂ ਤੁਸੀਂ ਅਪਲਾਈ ਕਰਨਾ ਹੈ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਇਸ ਤਰ੍ਹਾਂ ਦੀਆਂ ਹੋਰ ਪੋਸਟਾਂ ਨਾਲ ਰਿਲੇਟਡ ਜਾਣਕਾਰੀ ਤੁਹਾਨੂੰ ਅਸੀਂ ਦੇ ਸਕੀਏ। ਤੇ ਇਸ ਜੋ ਪ੍ਰੋਸੈਸ ਹੈ ਇਸ ਪੋਸਟ ਦਾ, step by step next video ਦੱਸਾਂਗੇ। ਕਿਰਪਾ ਕਰਕੇ ਸਾਡਾ ਚੈਨਲ ਸਬਸਕ੍ਰਾਈਬ ਕਰੋ। ਧੰਨਵਾਦ।